ਇੱਕ ਵਾਰ ਫਿਰ ਖਾਕੀ ਵਰਦੀ ਦੇ ਉੱਤੇ ਵੱਡੇ ਸਵਾਲ ਖੜੇ ਹੋਏ ਨੇ। ਇੱਕ ਪੁਲਿਸ ਮੁਲਾਜ਼ਮ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਸ ਨੇ ਮਹਿਲਾ ਦੀ ਕੁੱਟਮਾਰ ਕੀਤੀ ਹੈ। ਵੀਡੀਓ ਵੀ ਸਾਹਮਣੇ ਆਈ ਹੈ। ਅਸਲ ਦੇ ਵਿੱਚ ਮਾਮਲਾ ਕੁਝ ਅਜਿਹਾ ਹੈ ਕਿ ਬਿਜਲੀ ਮੁਲਾਜ਼ਮ ਦੇ ਖਿਲਾਫ ਉਸ ਦੇ ਹੀ ਗੁਆਂਢੀ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੇ ਆਧਾਰ ਤੇ ਪੁਲਿਸ ਘਰ ਦੇ ਵਿੱਚ ਪਹੁੰਚਦੀ ਹੈ, ਜਿੱਥੇ ਪੁਲਿਸ ਮੁਲਾਜ਼ਮ ਦਾ ਸਾਹਮਣਾ ਔਰਤ ਦੇ ਨਾਲ ਹੁੰਦਾ ਹੈ ਤੇ ਇਸੇ ਔਰਤ ਦੇ ਨਾਲ ਕੁਝ ਕਹਾ ਸੁਣੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਗੁੱਸੇ ਦੇ ਵਿੱਚ ਆ ਕੇ ਪੁਲਿਸ ਮੁਲਾਜ਼ਮ ਨੇ ਮਹਿਲਾ ਦੀ ਕੁੱਟਮਾਰ ਕੀਤੀ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਬਿਨਾਂ ਮਹਿਲਾ ਪੁਲਿਸ ਤੋਂ ਘਰ ਵਿੱਚ ਪੁਲਿਸ ਮੁਲਾਜ਼ਮ ਪਹੁੰਚਦਾ ਹੈ, ਜਿਸ ਨੇ ਘਰ ਦੇ ਵਿੱਚ ਮੌਜੂਦ ਔਰਤ ਦੀ ਕੁੱਟਮਾਰ ਕੀਤੀ ਹੈ। ਲੋਕਾਂ ਨੂੰ ਇਨਸਾਫ ਦੇਣ ਵਾਲੀ ਖਾਕੀ ਵਰਦੀ ਹੁਣ ਖੁਦ ਸਵਾਲਾਂ ਦੇ ਘੇਰੇ ਵਿੱਚ ਦਿਖਾਈ ਦੇ ਰਹੀ ਹੈ। ਲੋਕਾਂ ਦੇ ਵੱਲੋਂ ਵੱਡੇ ਸਵਾਲ ਜਿਹੜੇ ਆ ਖੜੇ ਕੀਤੇ ਜਾ ਰਹੇ ਨੇ। ਸ਼ਿਕਾਇਤ ਦੇ ਆਧਾਰ ਤੇ ਜਦੋਂ ਪੁਲਿਸ ਅਧਿਕਾਰੀ ਆਰੋਪੀ ਦੇ ਘਰ ਪਹੁੰਚੀ ਤਾਂ ਉਸ ਦੇ ਖਿਲਾਫ ਸ਼ਿਕਾਇਤ ਸੀ, ਉਹ ਘਰ ਦੇ ਵਿੱਚ ਹਾਲਾਂਕਿ ਮੌਜੂਦ ਨਹੀਂ ਸੀ ਤੇ ਉੱਥੇ ਹੀ ਪੁਲਿਸ ਮੁਲਾਜ਼ਮ ਦਾ ਸ਼ਿਕਾਇਤ ਦੇਣ ਵਾਲੀ ਔਰਤ ਦੇ ਨਾਲ ਸਾਹਮਣਾ ਹੁੰਦਾ ਹੈ ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਗੁੱਸੇ ਦੇ ਵਿੱਚ ਆ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਉਕਤ ਔਰਤ ਦੀ ਕੁੱਟਮਾਰ ਕੀਤੀ ਗਈ। ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇੱਕ ਵਾਰ ਇਸ ਵੀਡੀਓ ਦਾ ਰੁਖ ਕਰ ਲੈਂਦੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਹਾਂ ਬਾਈ ਜੀ, ਹੱਥ ਤੋੜਿਆ ਆਹ ਉਹ ਤੇਰੀ। ਆ ਦੇਖੋ ਜੀ ਜਨਾਬ ਨੇ ਐਸਆਈ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਬਿਜਲੀ ਬੋਰਡ ਦੇ ਮੁਲਾਜ਼ਮ ਨੂੰ, ਲਾਈਨਮੈਨ ਨੂੰ ਲੈ ਕੇ ਚੱਲੇ ਨੇ।
ਗ੍ਰਿਫਤਾਰ ਕਰ ਰਹੇ, ਇਸ਼ਾਰੇ ਕਰਦਾ ਪਿਆ, ਫਿਰ ਮੈਂ ਕਹੂੰਗੀ ਨਹੀਂ, ਮੇਰੇ ਅੱਗੇ ਵੀ ਧੀਆਂ ਹੈਗੀਆਂ।
ਵੀਰੇ, 50 60 ਸਾਲ ਦੀ ਆਪ ਹੋਏਗੀ 60, ਐਵੇਂ ਕੋਈ ਕਹਿ ਦੇ ਜੀ।
ਵਾਲ ਚਿੱਟੇ ਕੀਤੇ ਆ ਹੈ। ਨਹੀਂ, ਤੁਸੀਂ ਆਪ ਦੇਖੋ, ਤੁਸੀਂ ਆਪ ਦੇਖੋ।
ਕਿਸਕਾ ਫੋਨ ਹੈ?
ਹੋਈ ਹੈ ਤੁਹਾਡੇ ਨਾਲ ਅੱਜ?
ਕੁਛ ਨਹੀਂ, ਮੇਰੇ ਬੰਦੇ ਦੇ ਬਰਖਲਾਫ ਪਰਚਾ ਦਿੱਤਾ। ਬੰਦਾ ਡਿਊਟੀ ਤੇ ਸੀਗਾ। ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ ਕ੍ਰਿਸ਼ਨਾ ਕਲੇਨ 'ਚ। ਬਸ ਉਹਨਾਂ ਨੇ ਆ ਕੇ ਕਹਿੰਦੇ ਅੰਦਰ ਹੈਗਾ, ਅੰਦਰ ਹੱਥੋਂ ਪਾਈ ਕਰ ਲਈ। ਅੰਦਰ ਵੀ ਮਾਰਿਆ, ਬਾਹਰ ਗਲੀ 'ਚ ਵੀ ਮਾਰਿਆ। ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਮੇਰੀ ਬਾਂਹ ਵੀ ਤੋੜਤੀ ਹੈ, ਮੂੰਹ ਤੇ ਮਾਰੇ ਚੱਪਲ, ਬੂਟ, ਬਹੁਤ ਬੁਰੀ ਤਰ੍ਹਾਂ। ਹੁਣ ਤਾਂ ਮੇਰੀ ਮਾੜੀ ਜਿਹੀ ਹਾਲਤ ਬੋਲਣ ਵਾਲੀ, ਹੁਣ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ।
ਕੀ ਨਾਮ ਹੈ ਉਸ ਮੁਲਾਜ਼ਮ ਦਾ, ਕੀ ਨਾਮ ਹੈ?
ਮੇਰੇ ਘਰ ਵਾਲਾ।
ਨਹੀਂ, ਜਿਹਨੇ ਤੁਹਾਨੂੰ ਕੁੱਟਮਾਰ ਕੀਤੀ ਉਹਦਾ ਨਾਮ ਕੀ ਹੈ?
ਉਹਦਾ ਨਾਮ ਨਹੀਂ ਮੈਨੂੰ ਪਤਾ। ਚਾਰ ਜਣੇ ਸੀਗੇ, ਦੋ ਸਿਵਲ ਵਰਦੀ 'ਚ ਸੀ, ਦੋ ਨੇ ਵਰਦੀ 'ਚ ਆਈ।
ਕੀ ਨਾਮ ਹੈ ਜੀ ਉਹਨਾਂ ਦਾ? ਕਿਹੜੇ ਥਾਣੇ ਤੋਂ ਆਏ ਸੀਗੇ?
ਫੂਲਗੜੀ।
ਤੇ ਤੁਹਾਨੂੰ ਕਿਹੜੀ ਵਜ੍ਹਾ ਤੇ, ਤੁਹਾਨੂੰ ਕਿਹੜੀ ਗੱਲ ਤੋਂ ਕੁੱਟਿਆ ਜੇ ਤੁਹਾਡਾ?
ਮੇਰੇ ਬੰਦੇ ਦੇ ਬਰਖਲਾਫ ਪਰਚਾ ਲੈ ਕੇ ਆਏ ਸੀਗੇ, ਬੰਦਾ ਡਿਊਟੀ ਤੇ ਸੀਗਾ।
ਹੋਇਆ ਤੁਹਾਡੇ ਨਾਲ ਅੱਜ?
ਹਾਂਜੀ, ਮੇਰਾ ਨਾਮ ਸੁਮਿਤ ਹੈ ਤੇ ਮੈਂ ਕ੍ਰਿਸ਼ਨਾ ਕਲੇ ਦਾ ਵਾਸੀ ਹਾਂ ਤੇ ਮੇਰੀ ਮੰਮਾ ਨੇ 54 ਸਾਲ ਦੇ, ਮਤਲਬ ਓਲਡ ਨੇ, ਤੇ ਉਹਨਾਂ ਨੂੰ ਇੱਕ ਏਐਸਆਈ ਅੱਜ 5 ਵਜੇ ਤੋਂ ਬਾਅਦ ਘਰੇ ਆਇਆ।
ਮਤਲਬ ਉਹ ਸਾਹਮਣੇ ਕੋਈ ਘਰ ਸੀ, ਉਹਨਾਂ ਨਾਲ ਕੋਈ ਰੜਕ ਸੀ, ਬਿਜਲੀ ਦੀ ਕੁੰਡੀ ਕੋਈ ਫੜੀ ਗਈ ਸੀ ਉਹਦੇ ਕਰਕੇ। ਤੇ ਉਹਨਾਂ ਨੇ ਏਐਸਆਈ ਨੇ, ਲੇਡੀਜ਼ ਪੁਲਿਸ ਉਹਨਾਂ ਕੋਲ ਕੋਈ ਵੀ ਨਹੀਂ ਸੀ, ਬਟ ਉਹਨਾਂ ਨੇ ਘਰ ਦੇ ਅੰਦਰ ਵੜ ਕੇ, ਕਹਿਣ ਦਾ ਮਤਲਬ ਮੇਰੇ ਮੰਮਾ ਦਾ ਹੱਥ ਵੀ ਮਰੋੜਿਆ ਤਾਂ ਉਸ ਕਰਕੇ ਉਹਨਾਂ ਦਾ ਹੱਥ ਟੁੱਟ ਗਿਆ ਤਾਂ ਉਹਨਾਂ ਦੇ ਲੱਤ 'ਚ ਉਹਨਾਂ ਨੇ ਏਐਸਆਈ ਨੇ ਲੱਤ ਵੀ ਮਾਰੀ ਹੈ। ਤੇ ਕਹਿਣ ਦਾ ਮਤਲਬ ਹੈ ਸਾਨੂੰ ਇਨਸਾਫ ਮਿਲੇ। ਤੇ
ਨਹੀਂ, ਤੁਹਾਡੇ ਕੀ ਕੁੰਡੀ ਕਿਹਨਾਂ ਦੀ ਫੜੀ ਗਈ ਸੀਗੀ?
ਆਪਣੇ ਸਾਹਮਣੇ ਘਰ ਹੈ ਇੱਕ ਜੀ, ਤੇ ਉਹਨਾਂ ਦੀ ਨਾ ਬਿਜਲੀ ਦੀ ਕੁੰਡੀ ਫੜੀ ਗਈ ਸੀ ਤੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਬਿਜਲੀ ਬੋਰਡ 'ਚ ਲੱਗੇ ਤਾਂ ਅਸੀਂ ਫੜਾਈ ਹੈ। ਤੇ ਸਾਡੀ ਆਪ ਦੀ ਵੀ ਮਤਲਬ ਕੁੰਡੀ ਫੜੀ ਗਈ, ਮਤਲਬ ਇਹ ਲੋਡ ਵਧਾਉਣਾ ਸਾਨੂੰ ਵੀ ਪਿਆ, ਸਾਨੂੰ ਵੀ ਪੈਸੇ ਪਏ ਨੇ। ਤੇ ਬਟ ਉਹਨਾਂ ਨੂੰ ਇਹੀ ਚੱਕਰ 'ਚ ਇਹਨਾਂ ਨੂੰ ਰੜਕ ਕੱਢਣ ਵਾਸਤੇ ਪੁਲਿਸ ਵਾਲਿਆਂ ਨੂੰ ਭੇਜਿਆ ਸੀਗਾ ਕਿ ਮੈਨੂੰ ਆਪ ਉਹ 55 ਸਾਲ ਦੀ ਹੈ, ਮੇਰੇ ਫਾਦਰ ਸਾਹਿਬ 58 ਸਾਲ ਦੇ ਨੇ, ਰੂਪ ਲਾਲ ਜੀ, ਜਿਨ੍ਹਾਂ ਨੂੰ ਉਹ ਕਹਿੰਦੇ ਮੈਨੂੰ ਮਤਲਬ ਉਹਨਾਂ ਨੇ ਛੇੜਿਆ ਹੈ, ਐਵੇਂ ਕਰਕੇ ਮਤਲਬ ਉਹਨਾਂ ਨੇ ਇੱਕ ਕੰਪਲੇਂਟ ਦਿੱਤੀ ਹੈ। ਤੇ ਬਸ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਕਹਿਣ ਦਾ ਮਤਲਬ ਉਹਨਾਂ ਨੇ ਮੇਰੀ ਮੰਮਾ ਨਾਲ ਬੜਾ ਮਤਲਬ ਇਹ
ਏਐਸਆਈ ਦਾ ਨਾਮ ਕੀ ਸੀਗਾ ਜਿੰਨਾ ਤੁਹਾਡੇ ਕਿਹੜੇ ਥਾਣੇ 'ਤੇ ਲੱਗੇ ਹੋਏ?
ਕੁਲਗੜੀ ਥਾਣੇ 'ਚ ਲੱਗਾ ਹੈ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਕਰਦੇ ਮਤਲਬ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਮੇਰੀ ਮੰਮਾ ਨੂੰ ਇਨਸਾਫ ਦਿੱਤਾ ਜਾਵੇ।
5 ਵਜੇ ਦੀ ਘਟਨਾ ਹੈ ਜੀ। ਸਾਡੇ ਘਰ ਪੁਲਿਸ ਦੇ ਮੁਲਾਜ਼ਮ ਆਏ, ਪੰਜਾਬ ਪੁਲਿਸ ਦੇ, ਕੁਲਗੜੀ ਥਾਣੇ ਤੋਂ ਏਐਸਆਈ। ਉਹਨੇ ਮੇਰੀ ਮੰਮੀ ਦੇ ਹੱਥ ਚੱਕਿਆ, ਉਹਨਾਂ ਦੀ ਬਾਂਹ ਟੁੱਟ ਗਈ ਹੈ, ਉਹਨਾਂ ਦੇ ਲੱਤਾਂ ਮਾਰੀਆਂ, ਮੂੰਹ ਤੇ ਵੀ ਮਾਰਿਆ ਤੇ ਘਰ ਦੇ ਵਿੱਚ ਇੱਕ ਮੇਰੀ ਭਾਬੀ ਸੀ, ਉਹਨੂੰ ਵੀ ਮਾਰਿਆ, ਉਹਦੇ ਤੇ ਵੀ ਹੱਥ ਚੱਕਿਆ, ਬਦਤਮੀਜ਼ੀ ਕੀਤੀ, ਮਿਸਬਿਹੇਵ ਕੀਤਾ।
ਤੇ ਕੀ ਕਾਰਨ ਸੀਗਾ ਜਿਹੜਾ ਤੁਹਾਡੇ ਘਰੇ ਏਐਸਆਈ ਆਏ ਸੀਗੇ ਜੋ?
ਇਹ ਸਾਡੇ ਸਾਹਮਣੇ ਗੁਆਂਢੀ ਰਹਿੰਦੇ ਆ, ਉਹਨਾਂ ਨੇ ਲੇਡੀਜ਼ ਨੇ ਕੰਪਲੇਂਟ ਕੀਤੀ ਹੈ ਕਿ ਮੇਰੇ ਡੈਡੀ ਨੇ ਉਹਨਾਂ ਨੂੰ ਛੇੜਦੇ ਆ, ਇਸ ਕਰਕੇ ਕੰਪਲੇਂਟ ਪਾਈ ਹੈ। ਉਹ ਬਿਜਲੀ ਬੋਰਡ 'ਚ ਉਹ ਕੁੰਡੀ ਲਾ ਰਹੀ ਸੀ ਤਾਰਾਂ ਦੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ, ਜਿਹੜਾ ਏਐਸਆਈ ਨੇ ਮੇਰੀ ਮੰਮੀ ਤੇ ਹੱਥ ਚੱਕਿਆ, ਉਹਨੂੰ ਸਾਡੇ ਸਾਹਮਣੇ ਪੇਸ਼ ਕੀਤਾ ਜਾਏ ਜਾਂ ਤਾਂ ਉਹਨੂੰ ਨੌਕਰੀ ਤੋਂ ਸਸਪੈਂਡ ਕੀਤਾ ਜਾਏ।
ਤੁਹਾਡੇ ਕੋਲ ਕੀ ਸਬੂਤ ਹੈ ਕਿ ਉਸ ਏਐਸਆਈ ਨੇ ਹੱਥ ਚੱਕਿਆ?
ਸਾਡੇ ਕੋਲ ਵੀਡੀਓ ਹੈਗੀ ਬਣਾਈ ਹੋਈ, ਅਸੀਂ ਆਪਣੇ ਹੱਥੀਂ ਬਣਾਈ ਆ।